ਤੱਕ ਮੈਨੂੰ ਲੱਗਦਾ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਬੋਟਾ ਪੈ ਰਹੀ ਹੈ। ਔਰ 3-4 ਖਾਵਾ ਤੋਂ ਖਬਰਾਂ ਆਈਆਂ ਸਨ ਕਿ ਬਾਹਰੋਂ ਬੰਦੇ ਆਏ ਆ, ਇਧਰੋਂ ਆਏ ਆ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਪੁਲਿਸ ਨੂੰ ਤਲਾਸ਼ ਦੇਈਏ ਤੇ ਅਦਾਲਤ ਨੂੰ ਤਲਾਸ਼ ਦੇਈਏ। ਮੈਂ तमाम ਸਾਥੀ ਜਿਹੜੇ ਜਲੰਧਰ ਵਿੱਚ ਦੇ ਹੈ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹਣਾ ਕਿ ਕਿਸੇ ਦੇ ਦਬਾਅ ਦੇ ਥੱਲੇ ਨਹੀਂ ਆਉਣਾ ਔਰ ਕੋਈ ਡਰ ਭੈ ਨਹੀਂ ਮੰਨਣਾ ਸਰਕਾਰ ਦਾ ਤੇ ਕਿਸੇ ਹੋਰ ਵਿਅਕਤੀ ਦਾ। ਅਗਰ ਤੁਹਾਨੂੰ ਕਿਤੇ ਕੋਈ ਡਰੋਨ ਦਾ ਹੈ ਧਮਕਾਉਂਦਾ ਹੈ ੱਤਕਾ ਜ਼ਾستی ਤੁਹਾਡੇ ਨਾਲ ਕਰਦਾ ਤਾਂ ਕਿਰਪਾ ਕਰਕੇ ਤੁਸੀਂ ਮੈਨੂੰ 베ਰੀ ਸਾਹਿਬ ਨੂੰ ਇਤਲਾਹ ਦੇਣ ਦਾ ਕੰਮ ਕਰਨਾ ਹੈ ਮੈਂ ਇਹ ਗੱਲ ਕਹੀ ਸੀ ਕਿ ਅਸੀਂ ਪੁਲਿਸ ਕਮਿਸ਼ਨਰ ਦੇ ਬੋਟਾ ਵਾਲੇ ਦੇ ਨੇ ਇੱਥੇ ਬੈਠਾਂਗੇ ਅਗਰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਈ ਤਾਂ ਅਸੀਂ ਤੁਰੰਤ ਅਸੀਂ ਉੱਥੇ ਆਵਾਂਗੇ ਸੋ ਦੱਬ ਕੇ ਆਪਦੇ ਬੂਥਾਂ ਤੇ ਪਹਿਰਾ ਦਿਓ ਔਰ ਬਿਲਕੁਲ ਬੋਟਾ ਪਾਓ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਨਾ ਜ਼ਾਜ਼ਤੀ ਕਰਨੀ ਹੈ ਨਾ ਜ਼ਾਜ਼ਤੀ ਹੋਣ ਦੇਣ ਨੂੰ। ਔਰ ਉਮੀਦ ਕਰਦਾ ਹੈ ਕਿ ਜਲੰਧਰ ਵੈਸਟ ਦੇ ਲੋਕ ਜਿਹੜਾ ਉਹ ਠੀਕ ਫੈਸਲਾ ਕਰਨਗੇ ਔਰ ਹਰ ਵਿਅਕਤੀ ਆਪਣੀ ਵੋਟ ਦਾ ਇਸਤੇਮਾਲ ਕਰੇਗਾ ਕਿਉਂਕਿ ਲੋਕਤੰਤਰ ਦੇ ਵਿੱਚ ਅਸੀਂ ਅਗਰ ਲੋਕ ਵੋਟਾਂ ਦਾ ਇਸਤੇਮਾਲ ਕਰਾਂਗੇ, ਵੋਟ ਪਾਉਣ ਜਾਵਾਂਗੇ ਤਾਂ ਮੈਨੂੰ ਲੱਗਦਾ ਫਿਰ ਲੋਕਤੰਤਰ ਵੀ ਹਮੇਸ਼ਾ ਜਿੱਤੂਗਾ। ਔਰ ਆਸ ਕਰਦਾ ਹੈ ਕਿ ਜਲੰਧਰ ਵੈਸਟ ਦੇ ਲੋਕ ਅਮਰਖਸ਼ਰ ਦੇ ਨਾਲ ਇਹ ਵੋਟਾਂ ਪਾਉਣਗੇ। ਔਰ ਮੇਰੀ ਪ੍ਰਸ਼ਾਸਨ ਤੋਂ ਵੀ ਇਹੀ ਉਮੀਦ ਹੈ ਕਿ ਸਦਾ ਪੱਕ ਪੱਕ ਨਾ ਕਰਦੇ ਹੋਇਆ ਨਿਰਪੱਖ ਚੋਣ ਕਰਾਉਣਗੇ ਹਾਲਾਂਕਿ ਰਾਤ ਬਹੁਤ ਕੁਝ ਹੋਇਆ दारू ਸੂਟ ਫੜੇ ਗਏ दारू ਫੜੀ ਗਈ ਹੋਰ ਪੈਸੇ ਵੰਡਦੇ ਲੋਕ ਦਿਖੇ ਸਰਕਾਰ ਨੇ ਆਪ ਦੀ ਜ਼ਰੂਰਤ ਨੂੰ ਕਰਨੀ ਸੀ ਉਹ ਕੀਤੀ ਲੇਕਿਨ ਕਿਤੇ ਨਾ ਕਿਤੇ ਸਾਡੇ ਲੋਕਾਂ ਨੇ ਲੜਾਈ ਲੜੀ ਔਰ ਅਸੀਂ ਹਾਜ਼ਰ ਹਾਂ ਅਗਰ ਕਿਸੇ ਨਾ ਕੋਈ ਜਾਸਤੀ ਤੱਕਾ ਕੋਈ ਕਰਨ ਦੀ ਕੋਸ਼ਿਸ਼ ਕਰੇਗਾ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਗਾ ਔਰ ਉਮੀਦ ਕਰਦਾ ਹਾਂ ਕਿ ਸਾਰੇ ਲੋਕ ਅਮਨ ਔਰ ਸ਼ਾਂਤੀ ਦੇ ਨਾਲ ਵੋਟਾਂ ਪਾਉਣ। ਤੱਕ ਮੈਨੂੰ ਲੱਗਦਾ ਕਿ ਸ਼ਾਂਤੀਪੂਰਵਕ ਤਰੀਕੇ ਨਾਲ ਵੋਟਾਂ ਪੈ ਰਹੀ ਨੇ। ਔਰ ਤਿੰਨ ਚਾਰ ਥਾਵਾਂ ਤੋਂ ਖਬਰਾਂ ਆਈਆਂ ਸਨ ਕਿ ਬਾਹਰੋਂ ਬੰਦੇ ਆਏ ਆ ਇਧਰੋਂ ਆਏ ਆ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ ਪੁਲਿਸ ਨੂੰ ਤਲਾ ਦੇਈਏ ਤੇ ਅਬਜ਼ਰਵਰ ਨੂੰ ਤਲਾ ਦੇਈਏ। ਮੈਂ ਤਮਾਮ ਸਾਥੀ ਜਿਹੜੇ ਜਲੰਧਰ ਵਸਦੇ ਆ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਦੇ ਦਬਾਅ ਦੇ ਥੱਲੇ ਨਹੀਂ ਆਉਣਾ ਔਰ ਕੋਈ ਡਰ ਪੈ ਨਹੀਂ ਮੰਨਣਾ ਸਰਕਾਰ ਦਾ ਜਾਂ ਕਿਸੇ ਹੋਰ ਵਿਖੀ ਦਾ ਅਜਰ ਤੁਹਾਨੂੰ ਕਿਤੇ ਕੋਈ ਡਰੋਂਦਾ ਹੈ ਧਮਕਾਉਂਦਾ ਹੈ ਤੱਕਾ ਜ਼ਾستی ਤੁਹਾਡੇ ਨਾਲ ਕਰਦਾ ਹੈ ਤਾਂ ਕਿਰਪਾ ਕਰਕੇ ਤੁਸੀਂ ਮੈਨੂੰ 베ਰੀ ਸਾਹਿਬ ਨੂੰ ਇਤਲਾਹ ਦੇਣ ਦਾ ਕੰਮ ਕਰਨਾ ਹੈ ਮੈਂ ਇਹ ਗੱਲ ਕਹੀ ਸੀ ਕਿ ਅਸੀਂ ਪੁਲਿਸ ਕਮਿਸ਼ਨਰ ਦੇ ਵੋਟਾਂ ਵਾਲੇ ਦਿਨ ਇੱਥੇ ਬੈਠਾਂਗੇ ਅਗਰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੋਈ ਤਾਂ ਅਸੀਂ ਤੁਰੰਤ ਅਸੀਂ ਉੱਥੇ ਆਵਾਂਗੇ ਸੋ ਦੱਬ ਕੇ ਆਪਦੇ ਬੂਥਾਂ ਤੇ ਪਹਿਰਾ ਦਿਓ ਔਰ ਬਿਲਕੁਲ ਵੋਟਾਂ ਪਾਓ ਸ਼ਾਂਤੀਪੂਰਨ ਤਰੀਕੇ ਦੇ ਨਾਲ ਨਾ ਜ਼ਾਜ਼ਤੀ ਕਰਨੀ ਹੈ ਨਾ ਜ਼ਾਜ਼ਤੀ ਹੋਣ ਦੇ ਨੂੰ ਔਰ ਉਮੀਦ ਕਰਦਾ ਹੈ ਕਿ ਜਲੰਧਰ ਵੈਸਟ ਦੇ ਲੋਕ ਜਿਹੜਾ ਉਹ ਠੀਕ ਫੈਸਲਾ ਕਰਨਗੇ ਔਰ ਹਰ ਵਿਅਕਤੀ ਆਪਣੀ ਵੋਟ ਦਾ ਇਸਤੇਮਾਲ ਕਰੇਗਾ ਕਿਉਂਕਿ ਲੋਕਤੰਤਰ ਦੇ ਵਿੱਚ ਅਸੀਂ ਅਗਰ ਲੋਕ ਵੋਟਾਂ ਦਾ ਇਸਤੇਮਾਲ ਕਰਾਂਗੇ ਵੋਟ ਪਾਉਣ ਜਾਵਾਂਗੇ ਤਾਂ ਮੈਨੂੰ ਲੱਗਦਾ ਫਿਰ ਲੋਕਤੰਤਰ ਵੀ ਹਮੇਸ਼ਾ ਜਿੱਤ ਹੋਊਗਾ ਔਰ ਆਸ ਕਰਦਾ ਹੈ ਕਿ ਜਲੰਧਰ ਵੈਸਟ ਦੇ ਲੋਕ ਅਮਰ ਸ਼ਾਹ ਦੇ ਨਾਲ ਇਹ ਵੋਟਾਂ ਪਾਉਣਗੇ ਔਰ ਮੇਰੀ ਪ੍ਰਸ਼ਾਸਨ ਤੋਂ ਵੀ ਇਹੀ ਉਮੀਦ ਹੈ ਕਿ ਇਸੇ ਦਾ ਪੱਕ ਪੱਕ ਨਾ ਕਰਦੇ ਹੋਇਆ ਨਿਰਪੱਖ ਚੋਣ ਕਰਾਉਣਗੇ ਹਾਲਾਂਕਿ ਰਾਤ ਬਹੁਤ ਕੁਝ ਹੋਇਆ दारू ਸੂਟ ਫੜੇ ਗਏ दारू ਫੜੀ ਗਈ ਹੋਰ ਪੈਸੇ ਵੰਡਦੇ ਲੋਕ ਦਿਖੇ ਸਰਕਾਰ ਨੇ ਆਪ ਦੀ ਜ਼ਰੂਰਤ ਤੋਂ ਦੂ ਕਰਨੀ ਸੀ ਉਹ ਕੀਤੀ ਲੇਕਿਨ ਕਿਤੇ ਨਾ ਕਿਤੇ ਸਾਡੇ ਲੋਕਾਂ ਨੇ ਲੜਾਈ ਲੜੀ ਔਰ ਅਸੀਂ ਹਾਜ਼ਰ ਹਾਂ ਅਗਰ ਕਿਸੇ ਨਾ ਕੋਈ ਜਾਸਤੀ ਤੱਕਾ ਕੋਈ ਕਰਨ ਦੀ ਕੋਸ਼ਿਸ਼ ਕਰੇਗਾ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਗਾ ਔਰ ਉਮੀਦ ਕਰਦਾ ਹਾਂ ਕਿ ਸਾਰੇ ਲੋਕ ਅਮਨ ਔਰ ਸ਼ਾਂਤੀ ਦੇ ਨਾਲ ਵੋਟ ਆਪ ਕਰਨ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੇਵਰ ਮਿਸ ਐਨ ਅਪਡੇਟ